ਉਹ ਵੇਖੋ ਜੀ, ਇਹ ਤੇ ਉੱਪਰੋਂ ਜੋ ਫੈਸਲਾ ਵਾ, ਜਿਨ੍ਹਾਂ ਨੇ ਚੋਣ ਕਰਵਾਉਣੀ ਸੀ, ਉਹਨਾਂ ਨੂੰ ਪਤਾ ਵਾ ਵੀ ਕਿਉਂ ਹੋਈ ਹੈ। ਵੈਸੇ ਐਸਡੀਐਮ ਸਾਹਿਬ ਕਹਿੰਦੇ ਕਿ ਉਹਨਾਂ ਦੀ ਡਿਊਟੀ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਉਹਨਾਂ ਨੂੰ ਜ਼ਰੂਰੀ ਜਾਣਾ ਪੈ ਗਿਆ ਤੇ ਉਹਦਾ ਕਰਕੇ ਜਿਹੜਾ ਵਾ ਇਲੈਕਸ਼ਨ ਅੱਗੇ ਕਰਨੀ ਪਈ ਆ। ਹੁਣ ਦੇਖੋ, ਨਵੀਂ ਡੇਟ ਆਏਗੀ ਤੇ ਉਦੋਂ ਇਲੈਕਸ਼ਨ ਹੋਏਗੀ।
ਸਰ, ਦੱਬੀ ਆਵਾਜ਼ 'ਚ ਕੌਂਸਲਰਾਂ ਵੱਲੋਂ ਕਿਹਾ ਜਾ ਰਿਹਾ ਕਿ ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਦੀ ਦਖਲਅੰਦਾਜ਼ੀ ਆ, ਮੋਟੀਆਂ ਰਕਮਾਂ ਦਾ ਵਿੱਚ ਦੋਸ਼ ਲਗਾਇਆ ਗਿਆ, ਉਹਦੇ ਬਾਰੇ ਕੁਝ ਕਹੋਗੇ?
ਵੇਖੋ ਜੀ, ਮੈਂ ਲਾਲਜੀਤ ਸਿੰਘ ਭੁੱਲਰ ਦਾ ਕੋਈ ਦਖਲਅੰਦਾਜ਼ੀ ਦਾ ਕੰਮ ਬਣਦਾ ਤੇ ਨਹੀਂਗਾ, ਕਿਉਂਕਿ ਤੇ ਜਿਹੜਾ ਵਾ ਨਗਰ ਕੌਂਸਲ ਦੇ ਜੇ ਐਮਸੀ ਚੁਣੇ ਆ, ਉਹ ਲੋਕਾਂ ਨੇ ਚੁਣੇ ਆ, ਤੇ ਹੁਣ ਜਿਹੜਾ ਅਹੁਦੇਦਾਰ ਚੁਣਨੇ ਆ, ਪ੍ਰਧਾਨ, ਮੀਤ ਪ੍ਰਧਾਨ, ਉਹ ਐਮਸੀਆਂ ਨੇ ਚੁਣਨੇ ਆ। ਸੋ ਨਾ ਹੀ ਕੋਈ ਮੇਰਾ ਵਿੱਚ ਦਖਲਅੰਦਾਜ਼ੀ ਦਾ ਬਣਦਾ ਵਾ ਤੇ ਨਾ ਹੀ ਲਾਲਜੀਤ ਭੁੱਲਰ ਦਾ ਬਣਦਾ ਵਾ। ਸੋ ਮੈਂ ਜੇ ਕੋਈ ਕਹਿੰਦੇ ਨੇ ਵੀ ਦਖਲਅੰਦਾਜ਼ੀ, ਤੁਸੀਂ ਉਹਨਾਂ ਕੋਲ ਪੁੱਛੋ ਵੀ ਕੀ ਦਖਲਅੰਦਾਜ਼ੀ ਕਰ ਰਹੇ, ਕਿਉਂ ਕਰ ਰਹੇ ਨੇ। ਸੋ ਮੈਨੂੰ ਤੇ ਜਿਹੜਾ ਵਾ ਕੋਈ ਸਾਡਾ ਦਖਲਅੰਦਾਜ਼ੀ ਕਰਨਾ ਕੋਈ ਬਣਦਾ ਨਹੀਂ ਇਹਦੇ ਵਿੱਚ।
ਸਰ, ਇਹ ਮਾਮਲਾ ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਲਿਆਂਦਾ ਗਿਆ ਜੀ?
ਕਿਹੜਾ ਜੀ?
ਜਿਹੜਾ ਦਖਲਅੰਦਾਜ਼ੀ ਨੂੰ ਲੈ ਕੇ ਜਿਹੜਾ ਇਸ਼ੂ ਅੱਜ ਬਣਿਆ ਨਗਰ।
ਵੇਖੋ ਜੀ, ਦਖਲਅੰਦਾਜ਼ੀ ਦਾ ਤੇ ਅਸੀਂ ਤਦ ਲਿਆਈਏ ਨਾ ਜੇ ਸਾਨੂੰ ਕੋਈ ਹੋਵੇ ਵੀ ਦਖਲਅੰਦਾਜ਼ੀ ਕਰ ਰਿਹਾ। ਦਖਲਅੰਦਾਜ਼ੀ ਹੋਣੀ ਨਹੀਂ ਚਾਹੀਦੀ ਉਹਨਾਂ ਦੀ, ਕਿਉਂਕਿ ਉਹਨਾਂ ਦਾ ਹਲਕਾ ਜਿਹੜਾ ਵਾ ਪੱਟੀ ਆ, ਹਲਕਾ ਮੇਰਾ ਜਿਹੜਾ ਵਾ ਤਰਨਤਾਰਨ ਆ। ਸੋ ਜਿਹੜੇ ਐਮਸੀ ਨੇ ਉਹ ਸਾਰੇ ਜਿਹੜੇ ਤਰਨਤਾਰਨ ਹਲਕੇ ਦੇ ਵਿੱਚ ਉਹਨਾਂ ਨੇ ਨਗਰ ਕੌਂਸਲ ਦੇ ਐਮਸੀ ਦੇ ਤੌਰ ਤੇ ਕੰਮ ਕਰਨਾ ਵਾ। ਸੋ ਮੇਰਾ ਉਹਨਾਂ ਦੇ ਨਾਲ ਜ਼ਿਆਦਾ ਵਾਹ ਵਾ। ਸੋ ਇਸ ਕਰਕੇ ਕੋਈ ਲਾਲਜੀਤ ਭੁੱਲਰ ਦਾ ਕੋਈ ਬਣਦਾ ਨਹੀਂਗਾ ਕਿ ਇੱਥੇ ਆਣ ਕੇ ਦਖਲਅੰਦਾਜ਼ੀ ਕਰਨ।
ਦੋਸ਼ ਲਗਾਇਆ ਵਾ ਜਿਹੜੇ ਐਮਸੀ ਆ, ਜਿਹੜੇ ਆ ਲਾਲਜੀਤ ਭੁੱਲਰ ਆਪਣਾ ਬਣਾਉਣਾ ਚਾਹੁੰਦੇ ਆ ਪ੍ਰਧਾਨ ਜੀ। ਆਪਣਾ ਜੀ ਲਾਲਜੀਤ ਸਿੰਘ ਭੁੱਲਰ ਆ ਜੀ ਆਪਣੇ ਆਪਣੇ ਚਹੇਤੇ
ਕੁਝ ਐਮਸੀਆਂ ਦਾ ਆਰੋਪ ਆ ਕਿ ਚਾਹੁੰਦੇ ਤਾਂ ਕਰਕੇ।
ਵੈਸੇ ਇਹ ਜ਼ਰੂਰ ਮੈਨੂੰ ਕੁਛ ਐਮਸੀਆਂ ਕੋਲ ਮੈਨੂੰ ਵੀ ਇਹ ਗੱਲ ਸੁਣਨ ਨੂੰ ਮਿਲੀ ਆ ਕਿ ਜਿਹੜੇ ਐਮਸੀ ਨੇ ਉਹ ਚੁਣਨਾ ਚਾਹੁੰਦੇ ਨੇ ਕਿ ਪੁਰਾਣਾ ਜਿਹੜਾ ਬੰਦਾ ਪਾਰਟੀ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਬਣਾਇਆ ਜਾਵੇ ਤੇ ਜਿਹੜੇ ਬਾਹਰੋਂ ਲੋਕ ਨੇ ਉਹ ਜ਼ਰੂਰ ਵੀ ਕੋਈ ਨਵਾਂ ਬੰਦਾ ਲਿਆ ਕੇ ਤੇ ਅੱਜ ਹੀ ਉਹਨੂੰ ਖੜਾ ਕਰਕੇ ਤੇ ਬਣਾਉਣਾ ਚਾਹੁੰਦੇ ਨੇ, ਜੋ ਕਿ ਮੈਂ ਸਮਝਦਾ ਗਲਤ ਹੈ। ਜੇ ਅਜਿਹੀ ਗੱਲ ਸੱਚੀ ਹੈ ਤੇ ਕਈ ਜਿਹੜੇ ਹੈਗੇ ਐਮਸੀ ਮੈਨੂੰ ਵੀ ਇਹ ਗੱਲ ਦੱਸਦੇ ਆ, ਪਰ ਇਹੋ ਜਿਹੀ ਦਖਲਅੰਦਾਜ਼ੀ ਜਿਹੜੀ ਆ ਜੇ ਹੋਵੇ ਵੀ ਤੇ ਨਹੀਂ ਚਾਹੀਦੀ। ਮੈਂ ਆਸ ਨਹੀਂ ਕਰਦਾ ਕਿ ਦੂਜੇ ਹਲਕੇ ਤੋਂ ਆਣ ਕੇ ਇਹੋ ਜਿਹੀ ਕੋਈ ਦਖਲਅੰਦਾਜ਼ੀ ਕਰੇ।
ਕੁਛ ਅਫਵਾਹਾਂ ਮਿਲ ਰਹੀਆਂ ਵੀ ਬਹੁਮਤ ਤੁਹਾਡੇ ਕੋਲ ਘੱਟ ਆ ਜਾਂ ਉਹਨਾਂ ਕੋਲ ਵੱਧ ਆ, ਕੋਈ ਕਾਰਨ ਹੈ ਕੋਈ?
ਵੇਖੋ ਜੀ, ਮੇਰੇ ਕੋਲ ਤੇ ਬਹੁਮਤ ਦਾ ਕੋਈ ਸਵਾਲ ਹੀ ਨਹੀਂਗਾ। ਐਮਸੀਆਂ ਨੇ ਆਪਣਾ ਜਿਹੜਾ ਵਾ ਉਹ ਪ੍ਰਧਾਨ ਚੁਣਨਾ ਵਾ। ਇਹ ਤੇ ਐਮਸੀਆਂ ਦੀ ਖੁਸ਼ੀ ਆ ਜੀ, ਜਿਹਨੂੰ ਮਰਜ਼ੀ ਚੁਣਨ। ਮੇਰੇ ਬਹੁਮਤ ਦਾ ਤੇ ਕੋਈ ਸਵਾਲ ਨਹੀਂ। ਸਾਰੇ ਐਮਸੀ ਮੇਰੇ ਨਾਲ ਆ ਕਿਉਂਕਿ ਮੇਰੇ ਹਲਕੇ ਦੇ ਨੇ ਸਾਰੇ, ਮੈਨੂੰ ਪ੍ਰੇਮ ਪਿਆਰ ਨਾਲ ਮਿਲਦੇ ਕਰਦੇ ਆ ਸਾਰੇ, ਮੇਰੇ ਨਾਲ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਐਮਐਲਏ ਸਾਹਿਬ, ਇੱਕ ਇਹ ਵੀ ਹਵਾ ਉੱਡਦੀ ਹੈ ਕਿ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਪ੍ਰਧਾਨ ਚੁਣਿਆ ਜਾਵੇ, ਕੋਈ ਇਹੋ ਜਿਹੀ ਗੱਲ ਸੱਚਾਈ ਹੈਗੀ ਹੈ?
ਵੇਖੋ ਜੀ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ। ਜਿਹੜਾ ਤੁਹਾਨੂੰ ਕਹਿੰਦਾ ਵਾ ਵੀ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਉਹ ਪ੍ਰਧਾਨ ਚੁਣ ਰਹੇ ਆ, ਉਹ ਉਸੇ ਨੂੰ ਪੁੱਛਣਾ ਚਾਹੀਦਾ ਵੀ ਕਿਹੜਾ ਉਹਨਾਂ ਕੋਲ ਮੋਟੀਆਂ ਰਕਮਾਂ ਲੈ ਰਿਹਾ ਵਾ, ਕਿਉਂ ਲਿਆ ਰਿਹਾ, ਕਿ ਕਿਉਂ ਉਹਨਾਂ ਨੂੰ ਜਿਹੜੀ ਆ ਲੋੜ ਪੈ ਰਹੀ ਹੈ ਦੇਣ ਦੀ, ਜਦੋਂ ਕਿ ਪ੍ਰਧਾਨ ਤੇ ਐਮਸੀਆਂ ਨੇ ਆਪਣੀ ਮੈਜੋਰਟੀ ਦੇ ਨਾਲ ਚੁਣਨਾ।
ਟਕਸਾਲੀ ਜਿਹੜਾ ਆਪਣਾ ਬੰਦਾ ਪੁਰਾਣੇ ਪਾਰਟੀਆਂ ਜੁੜੇ, ਉਹਨਾਂ ਪਹਿਲ ਦਿੱਤੀ ਜਾਊਗੀ?
ਹਾਂਜੀ, ਬਿਲਕੁਲ ਜੀ। ਮੈਂ ਵੇਖੋ ਜੀ ਇਹਦੇ ਵਿੱਚ ਬਿਲਕੁਲ ਇਸ ਹੱਕ ਦੇ ਵਿੱਚ ਹੈ ਕਿ ਜਿਹੜੇ ਸਾਡੇ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਸੇਵਾ ਕਰ ਰਹੇ ਨੇ ਐਮਸੀ, ਉਹਨਾਂ ਦੇ ਵਿੱਚੋਂ ਹੀ ਜਿਹੜਾ ਵਾ ਪ੍ਰਧਾਨ ਬਣਨਾ ਚਾਹੀਦਾ।
ਠੀਕ ਹੈ, ਓਕੇ।
ਵੇਖੋ ਜੀ, ਸਾਡਾ ਸਮਰਥਨ ਇੱਕ ਚੰਗਾ ਪ੍ਰਧਾਨ ਬਣਾਉਣ ਤੇ ਜੀ ਅਸੀਂ ਸਾਡੀ ਟੀਮ ਨੇ ਕਸ਼ਮੀਰ ਸਿੰਘ ਸੋਹਲ ਨੂੰ ਸਮਰਥਨ ਦਿੱਤਾ ਜੀ। 8 ਸਾਡੇ ਕੌਂਸਲਰ ਹੈ ਜੀ, ਅਸੀਂ ਉਹਨੂੰ ਕਸ਼ਮੀਰ ਸਿੰਘ ਸੋਹਲ ਨੂੰ ਸਮਰਥਨ ਦਿੰਦੇ ਹਾਂ ਜੀ, ਤਾਂ ਕਿ ਸ਼ਹਿਰ ਦੇ ਜਿਹੜੇ ਕੰਮ ਆ ਰੁਕੇ ਆ ਵਿਕਾਸ ਦੇ, 8-10 ਸਾਲ ਤੋਂ ਰੁਕੇ ਆ, ਤੇ ਉਹ ਹੋ ਸਕਣ। ਸਾਡੇ ਗਰੁੱਪ ਨੇ ਫੈਸਲਾ ਕੀਤਾ ਜੀ, ਤੇ ਮੈਂ ਤੇ ਖੈਰ ਇਹ ਚਾਹੂੰਗਾ ਵੀ ਇਹ ਫੈਸਲਾ ਨਾ ਕਿ ਕੋਈ ਵਿਧਾਇਕ, ਨਾ ਕੋਈ ਮੰਤਰੀ, ਇਹ ਸ਼ਹਿਰ ਵਾਸੀਆਂ ਦਾ ਫੈਸਲਾ। ਸ਼ਹਿਰ ਵਾਸੀਆਂ ਨੇ 25 ਕੌਂਸਲਰ ਸਾਨੂੰ ਚੁਣਤੇ ਆ, ਤੇ ਮੇਰਾ ਨਹੀਂ ਖਿਆਲ ਵੀ ਸਾਡਾ ਗਰੁੱਪ ਵੀ ਵਿੱਚ ਕੋਈ ਦਖਲਅੰਦਾਜ਼ੀ ਦੇਣੀ ਚਾਹੂਗਾ। ਅਸੀਂ ਚਾਹੁੰਦੇ ਕਿ ਜਿਹੜੇ 25 ਕੌਂਸਲਰ ਹੈ ਇਹ ਫੈਸਲਾ ਕਰਨ ਵੀ ਤੁਸੀਂ ਕਿਹਨੂੰ ਪ੍ਰਧਾਨ ਬਣਾਉਣਾ, ਨਾ ਕਿ ਕੋਈ ਸਿਆਸੀ ਧਿਰ, ਨਾ ਕੋਈ ਅਹੁਦੇਦਾਰ ਵਿੱਚ ਇਹਦੇ ਦਖਲਅੰਦਾਜ਼ੀ ਦੇਵੇ। ਇਹ ਫੈਸਲਾ ਦੇ ਜਿਹੜੇ ਚੁਣੇ ਹੋਏ 25, ਲੋਕਤੰਤਰ ਦੀ ਜੋ ਪਰਿਭਾਸ਼ਾ ਆ ਮੇਰੇ ਮੁਤਾਬਕ, ਤੇ ਸਾਡੇ ਗਰੁੱਪ ਨੇ ਤੇ ਬਹਿ ਕੇ ਇਹੋ ਹੀ ਫੈਸਲਾ ਕੀਤਾ ਵੀ ਇਹ 25 ਜਣੇ ਹੀ ਫੈਸਲਾ ਕਰਨ, ਨਾ ਕਿ ਕੋਈ ਸਿਆਸੀ ਧਿਰ ਜਾਂ ਨਾ ਕਿ ਅਸੀਂ ਆਜ਼ਾਦ ਗਰੁੱਪ 'ਚ। ਅਸੀਂ ਆਜ਼ਾਦ ਗਰੁੱਪ ਲੋਕਾਂ ਦੀ ਭਲਾਈ ਵਾਸਤੇ ਆ, ਆਪਣੀ ਹੋਂਦ ਦੀ ਲੜਾਈ ਲਈ ਨਹੀਂ। ਇਹ ਫੈਸਲਾ 25 ਕੌਂਸਲਰਾਂ ਦਾ ਹੋਣਾ ਚਾਹੀਦਾ, ਨਾ ਹਲਕਾ ਵਿਧਾਇਕ, ਨਾ ਮੰਤਰੀ, ਨਾ ਕੋਈ ਸਰਕਾਰੀ ਦਰਬਾਰੇ। ਇਹ ਫੈਸਲਾ ਲੋਕਤੰਤਰ ਦੇ ਤਰੀਕੇ ਨਾਲ ਮੇਰੇ ਖਿਆਲ ਤੇ 25 ਜਿਹੜੇ ਕੌਂਸਲਰ ਆ ਉਹ ਆਪਣਾ ਪ੍ਰਧਾਨ ਚੁਣਨ ਤੇ ਵਧੀਆ ਗੱਲ, ਉਹ ਚੰਗਾ ਪ੍ਰਧਾਨ ਚੁਣਨ ਜੀ।
ਪ੍ਰਧਾਨਗੀ ਨੂੰ ਲੈ ਕੇ ਮੋਟੀਆਂ ਰਕਮਾਂ ਦੀ ਗੱਲ ਸਾਹਮਣੇ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ 18 ਜਿਹੜੇ ਹੈਗੇ ਆ ਕੈਂਡੀਡੇਟ ਆ, ਸਾਰੇ ਅਸੀਂ ਇਕੱਠੇ ਆ ਤੇ 18 ਜਣਿਆਂ ਦਾ ਸਾਡੇ ਨਾਲ ਅਸੀਂ ਆਪਸ ਵਿੱਚ ਬਹੁਮਤ ਆ, ਤੇ ਡਾਕਟਰ ਕਸ਼ਮੀਰ, ਮਾਨਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਦੇ ਵਿੱਚ ਅਸੀਂ ਉਹ ਜਿਹਨੂੰ ਵੀ ਕਿਸੇ ਨੂੰ ਵੀ 18 ਚੋਂ ਜਿਹਨੂੰ ਵੀ ਪ੍ਰਧਾਨ ਬਣਾਉਣ, ਅਸੀਂ ਸਾਰੇ ਉਸ ਚੀਜ਼ ਨਾਲ ਸਹਿਮਤ ਆ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਉਹ ਚੱਲ ਰਹੇ ਆ ਜੀ।
ਪ੍ਰਵਾਸਾ ਜਿਹੜੀ ਅੱਜ ਦੀ ਚੋਣ ਰੱਦ ਹੋਈ ਹੈ ਪ੍ਰਧਾਨ ਦੀ ਚੋਣ ਰੱਦ ਹੋਈ, ਕਿੰਨਾ ਕਾਰਨਾਂ ਕਰਕੇ ਰੱਦ ਹੋਈ, ਕੀ ਕਰਦੇ ਆ ਇਹੋ ਜਿਹਾ?
ਵੇਖੋ ਜੀ, ਕੋਈ ਸ਼ਰਾਰਤੀ ਅਨਸਰ ਆ ਜਿਨ੍ਹਾਂ ਦੇ ਵਿੱਚ 2 ਦਿਨ ਪਹਿਲਾਂ ਹੀ ਅਕਾਲੀ ਦਲ ਛੱਡ ਕੇ ਆਏ ਆ ਬੰਦੇ, ਉਹ ਰਾਤੋਂ ਰਾਤ ਆ ਕੇ ਤੇ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਤੇ ਸ਼ਹਿਰ ਦੇ ਵਿੱਚ ਜਿਹੜੀ ਆ ਗੁੰਡਾਗਰਦੀ ਕਰਨੀ ਚਾਹੁੰਦੇ ਆ। ਤੇ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਇੱਕ ਇਮਾਨਦਾਰ ਤੇ ਮੈਂ ਨਾ ਬੇਦਾਗ ਹੈਗੇ ਆ ਸਾਡੇ ਐਮਐਲਏ ਆ। ਜਦੋਂ ਦੇ ਸਾਡੇ ਐਮਐਲਏ ਸਾਹਿਬ ਬਣੇ, ਮੈਨੂੰ ਲੱਗਦਾ ਸ਼ਹਿਰ ਦੇ ਵਿੱਚ ਇੱਕ ਵੀ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਇਆ। ਬੜੀ ਸਾਫ਼ ਸੁਥਰੀ ਸਾਡੀ ਰਾਜਨੀਤੀ ਚੱਲ ਰਹੀ ਆ, ਜਿਹਨੂੰ ਕਿ ਆ ਕੇ ਇਹ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਖਰਾਬੀ ਕੀਤੀ ਗਈ ਆ ਤੇ ਉਹਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੈਂ ਇਸ ਚੀਜ਼ ਦੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕੋ ਤੇ ਪ੍ਰਧਾਨ ਅਮਨ ਅਰੋੜਾ ਜੀ ਕੋ ਵੀ ਮੰਗ ਕਰਦਾ ਵਾਂ ਵੀ ਬਾਹਰੀ ਹਲਕਿਆਂ ਦੇ ਜਿਹੜੇ ਵਿਧਾਇਕ ਆ ਜਾਂ ਮੰਤਰੀ ਆ, ਉਹ ਸਾਡੇ ਹਲਕੇ ਦੇ ਵਿੱਚ ਆ ਕੇ ਦਖਲਅੰਦਾਜ਼ੀ ਨਾ ਕਰਨ, ਕਿਉਂਕਿ ਇੱਦਾਂ ਦਖਲਅੰਦਾਜ਼ੀ ਕਰਨਾ ਪਾਰਟੀ ਦੇ ਵਿੱਚ ਫੁੱਟ ਪੈਂਦੀ ਆ ਤੇ ਪਾਰਟੀ ਦਾ ਗ੍ਰਾਫ ਜਿਹੜਾ ਉਹ ਥੱਲੇ ਡਿੱਗਦਾ।
ਕਿੰਨਾ ਕਾਰਨਾਂ ਕਰਕੇ ਰੱਦ ਹੋਈ, ਕੀ ਕਾਰਨ ਵਿਖਾਏ ਕਿ ਉਹਨਾਂ ਵੱਲੋਂ ਜਿਹੜੇ ਸਿਆਸੀ ਅਨਸਰਾਂ ਵੱਲੋਂ?
ਵੇਖੋ ਜੀ, ਮੋਟਾ ਕਹਿੰਦੇ ਜੋ ਅਸੀਂ ਭਰੋਸੇਯੋਗ।